ਤੁਸੀਂ ਕੋਈ ਬਾਰਾਂ ਤੇਰਾਂ ਲੱਖ ਦਾ ਘਰ ਕਹਿੰਦੇ ਸੀਗੇ, ਜਮਾ ਸਸਤਾ ਘਰ ਆਪਾਂ ਲੈ ਕੇ ਪਹੁੰਚੇ ਆ। ਨਵਾਂ ਬਣਿਆ, ਕੋਠੀ ਤੋਂ ਘੱਟ ਨਹੀਂ ਹੈਗਾ ਜੀ। ਕੋਠੀ ਵਰਗਾ ਮਾਲਕ ਨੇ ਬਣਾਇਆ ਹੋਇਆ, ਕੰਮ ਵੀ ਮਾਲਕ ਨੇ ਵਧੀਆ ਕਰਵਾ ਰੱਖਿਆ। ਗੱਲ ਆਪਾਂ ਸਾਰੀ ਕਰਦੇ ਹਾਂ ਤੇ ਅੱਜ ਆਪਾਂ ਕਮੈਂਟ ਵੀ ਵੱਧ ਤੋਂ ਵੱਧ ਪੜਾਂਗੇ, ਤੁਹਾਡੇ ਸਾਰੇ ਨਾਮ ਆਪਾਂ ਲਵਾਂਗੇ ਜੀ। ਬਸ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਜੀ ਤੇ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜਿੰਨੇ ਤੁਸੀਂ ਦੇਖ ਰਹੇ ਹੋ ਘਰ, ਕੋਠੀ, ਮਕਾਨ ਤੁਹਾਡੇ ਕੋਲ ਵੀ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ। ਹਰ ਰੋਜ਼ ਸਸਤੇ ਘਰ, ਕੋਠੀ, ਮਕਾਨ ਦੀ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ Subscribe ਕਰ ਦਿਓ ਜੀ, ਨਾਲ ਇੱਕ ਬੈਲ ਆਈਕਨ ਦਿੱਤਾ ਹੋਇਆ ਉਹਨੂੰ ਵੀ ਦੱਬ ਦਿਓ ਤਾਂ ਕਿ ਹਰ ਰੋਜ਼ ਜਦੋਂ ਵੀ ਵੀਡੀਓ ਪਾਈਏ ਮੈਸੇਜ ਤੁਹਾਡੇ ਤੱਕ ਪਹੁੰਚ ਸਕੇ। ਅੱਜ ਆਪਾਂ ਗਾਰੰਟੀ ਲੈਣੇ ਆ ਜੀ, ਜਿਹੜਾ ਘਰ ਆਪਾਂ ਅੱਜ ਲੈ ਕੇ ਪਹੁੰਚੇ ਆ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ ਤੇ ਮਾਲਕ ਨੇ ਜਮਾ ਨਵਾਂ ਘਰ ਬਣਾਇਆਗਾ, ਕੋਠੀ ਵਾਂਗੂ ਘਰ ਬਣਿਆ ਹੋਇਆ, ਸਾਰਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ। ਜਿੰਨਾ ਮਾਲਕ ਨੇ ਕੰਮ ਕਰਵਾਇਆ ਹੋਇਆ ਤੁਹਾਨੂੰ ਵੀਡੀਓ 'ਚ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ। ਜਮਾ ਨਵਾਂ ਸੀ, ਹੁਣੇ ਥੋੜੇ ਟਾਈਮ ਪਹਿਲਾਂ ਹੀ ਸਾਰਾ ਇਹਨਾਂ ਨੇ ਬਣਾਇਆਗਾ। ਰੇਟ ਤੁਹਾਨੂੰ ਪਤਾ ਲੱਗ ਹੀ ਗਿਆ, ਗਰੰਟੀ ਵਾਲੀ ਗੱਲ ਹੈ ਜੀ, ਤੁਹਾਨੂੰ ਰੇਟ ਪਸੰਦ ਆ ਗਿਆ ਹੋਊਗਾ। ਕੁੱਲ ਤੇਰਾਂ ਲੱਖ ਰੁਪਈਆ ਮਾਲਕ ਵੱਲੋਂ ਇੱਕ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ, ਇੱਕ ਡਿਮਾਂਡ ਕੀਤੀ ਹੈ, ਕੋਈ ਕਿਸੇ ਤਰ੍ਹਾਂ ਦਾ ਫਿਕਸ ਰੇਟ ਨਹੀਂ ਹੈਗਾ ਜੀ। ਘਾਟਾ ਵਾਧਾ ਕਰਕੇ ਮਾਲਕ ਕਹਿੰਦੇ ਨੇ ਵੀ ਅਸੀਂ ਆਪਦਾ ਘਰ ਵੇਚ ਦੇਵਾਂਗੇ। ਜਮਾ ਨਵਾਂ ਘਰ ਬਣਿਆ ਹੋਇਆ, ਬਾਕੀ ਵੀਡੀਓ ਚੱਲ ਰਹੀ ਹੈ ਤੁਹਾਡੇ ਸਾਹਮਣੇ, ਤੁਸੀਂ ਸਾਰਾ ਕੁਝ ਦੇਖੋ ਜੀ। ਜੇ ਤੁਹਾਨੂੰ ਰੇਟ ਪਸੰਦ ਆ ਗਿਆ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ। ਜੇ ਆਪਾਂ ਘਰ ਦੀ ਗੱਲ ਕਰੀਏ ਤਾਂ ਘਰ ਦੇ ਵਿੱਚ ਕੀ ਕੁਝ ਬਣਿਆ ਹੋਇਆ ਤੁਸੀਂ ਸਾਰਾ ਕੁਝ ਇੱਕ ਵਾਰੀ ਪਹਿਲਾਂ ਚੈੱਕ ਕਰੋ ਜੀ। ਵਧੀਆ ਇਹਨਾਂ ਨੇ ਵੀਡੀਓ ਬਣਾ ਕੇ ਭੇਜੀ ਆ, ਵੀਡੀਓ 'ਚ ਤੁਹਾਨੂੰ ਕੱਲਾ ਕੱਲਾ ਘਰ ਦਾ ਕੋਨਾ ਦੇਖਣ ਨੂੰ ਮਿਲ ਜੂਗਾ। ਮਾਲਕ ਨੇ ਸਾਰਾ ਕੁਝ ਦਿਖਾਇਆ, ਸਾਰੇ ਕਮਰੇ ਦਿਖਾਏ ਨੇ, ਸਾਰਾ ਆਸੇ-ਪਾਸੇ ਦਾ ਮੁਹੱਲਾ, ਲੋਕੇਸ਼ਨ, ਆਸੇ-ਪਾਸੇ ਦੀ ਜਗ੍ਹਾ ਦਿਖਾਈ ਹੈ ਤੇ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਬਾਕੀ ਤੁਸੀਂ ਰਸੋਈ ਦੀ ਵੀਡੀਓ ਵੀ ਦੇਖ ਲਈ ਹੋਊਗੀ, ਰਸੋਈ ਪੂਰੀ ਵਧੀਆ ਬਣੀ ਹੋਈ ਹੈ, ਕਮਰੇ ਪੂਰੇ ਵਧੀਆ ਬਣੇ ਹੋਏ ਨੇ। ਇੱਕ ਬਾਹਰਲੀ ਸਾਈਡ ਵੀ ਕਮਰਾ ਜਿਹੜਾ ਬਣਿਆ ਹੋਇਆ ਉਹ ਵੀ ਪੂਰਾ ਵਧੀਆ। ਜੇ ਆਪਾਂ ਲਾਈਟਿੰਗ ਦੀ ਗੱਲ ਕਰੀਏ ਤਾਂ ਸਾਰਾ ਲਾਈਟਿੰਗ ਦਾ ਕੰਮ ਕਰਵਾਇਆ ਹੋਇਆ। ਇੱਕ ਕਮਰੇ 'ਚ ਏਸੀ ਵੀ ਲੱਗਿਆ ਸੀਗਾ, ਤੁਸੀਂ ਦੇਖਿਆ ਹੋਊਗਾ। ਏਸੀ ਦੀ ਫਿਟਿੰਗ ਆਪਾਂ ਨੂੰ ਕੀਤੀ ਕਰਾਈ ਮਿਲ ਜੂਗੀ, ਵਧੀਆ ਏਸੀ ਲੱਗਿਆ ਹੋਇਆ ਸੀ। ਸਾਰੀਆਂ ਪਾਈਪਾਂ ਵਗੈਰਾ ਜੋ ਵੀ ਵੈਸਟਿੰਗ ਪਾਣੀ ਵਾਸਤੇ ਹੁੰਦੀਆਂ ਸਾਰੀਆਂ ਪਵਾਈਆਂ ਹੋਈਆਂ। ਵਧੀਆ ਆਪਾਂ ਨੂੰ ਲੋਬੀ ਦੇਖਣ ਨੂੰ ਮਿਲੂਗੀ, ਵਧੀਆ ਆਪਾਂ ਨੂੰ ਬਾਥਰੂਮ ਦੇਖਣ ਨੂੰ ਮਿਲ ਜਾਣਗੇ ਜੀ ਤੇ ਵਧੀਆ ਕਮਰੇ ਨੇ, ਵਧੀਆ ਗੱਲਬਾਤ ਹੈ। ਆਸੇ-ਪਾਸੇ ਦੇ ਲੋਕੇਸ਼ਨ ਦੀ ਗੱਲ ਕਰੀਏ ਪੂਰਾ ਵਧੀਆ ਆਪਾਂ ਨੂੰ ਮੁਹੱਲਾ ਮਿਲੂਗਾ ਜੀ। ਆਸੇ-ਪਾਸੇ ਆਪਾਂ ਨੂੰ ਘਰ ਦੇਖਣ ਨੂੰ ਮਿਲਣਗੇ, ਕੋਈ ਐਦਾਂ ਨਹੀਂ ਹੈਗਾ ਵੀ ਇਕੱਲਾ ਜਿਹਾ ਜਾਂ ਨੇੜੇ ਤੇੜੇ ਕੋਈ ਘਰ ਹੀ ਹੈ ਨਹੀਂ। ਨੇੜੇ ਤੇੜੇ ਆਪਾਂ ਨੂੰ ਘਰ ਵੀ ਮਿਲਣਗੇ, ਕੋਠੀਆਂ ਵੀ ਮਿਲਣਗੀਆਂ, ਸਾਰਾ ਕੁਛ ਹੈ ਜੀ। ਬਾਕੀ ਆਸੇ-ਪਾਸੇ ਪਲਾਟ ਪਏ ਨੇ ਤੇ ਥੋੜੇ ਟਾਈਮ ਬਾਅਦ ਇੱਥੇ ਹੋਰ ਵੀ ਘਰ ਬਣ ਜਾਣਗੇ। ਬਾਕੀ ਜਿਹੜਾ ਇਹਨਾਂ ਨੇ ਇਹ ਘਰ ਬਣਾਇਆ ਹੋਇਆ, ਨਵਾਂ ਘਰ ਬਣਾਇਆ ਹੋਇਆ ਤੇ ਮਾਲਕ ਨੇ ਵੇਚਣਾ ਹੈਗਾ। ਜੇ ਆਪਾਂ ਥਾਂ ਦੀ ਗੱਲ ਕਰੀਏ ਤਾਂ ਪੰਤਾਲੀ ਬਾਈ ਸਾਢੇ ਸਤਾਰਾਂ ਇਹਨਾਂ ਨੇ ਜਗ੍ਹਾ ਦੱਸੀ ਹੈ ਜੀ, ਪੰਤਾਲੀ ਬਾਈ ਸਾਢੇ ਸਤਾਰਾਂ। ਅੱਜ ਆਪਾਂ ਜਿਹੜਾ ਇਹ ਘਰ ਲੈ ਕੇ ਪਹੁੰਚੇ ਹਾਂ ਜੀ, ਅੱਜ ਆਪਾਂ ਇਹ ਮੋਗੇ ਏਰੀਆ 'ਚੋਂ ਘਰ ਲੈ ਕੇ ਪਹੁੰਚੇ ਹਾਂ। ਮੋਗੇ ਏਰੀਆ 'ਚ ਬਹੁਤ ਜ਼ਿਆਦਾ ਡਿਮਾਂਡ ਆਈ ਸੀਗੀ ਤੇ ਘੱਟ ਬਜਟ ਵਾਸਤੇ ਆਈ ਸੀਗੀ। ਅੱਜ ਆਪਾਂ ਘੱਟ ਬਜਟ ਦੇ ਵਿੱਚ ਵਧੀਆ ਘਰ ਕੋਠੀ ਵਰਗਾ ਲੈ ਕੇ ਪਹੁੰਚੇ ਹਾਂ। ਦੋ ਵਧੀਆ ਕਮਰੇ ਬਣੇ ਹੋਏ ਨੇ, ਇੱਕ ਰਸੋਈ ਬਣੀ ਹੋਈ ਹੈ, ਵਧੀਆ ਬਾਥਰੂਮ ਬਣਿਆ ਹੋਇਆ, ਵਧੀਆ ਲੋਬੀ ਹੈ ਜੀ ਤੇ ਸਾਰਾ ਕੁਝ ਬਾਕੀ ਤੁਸੀਂ ਚੈੱਕ ਕਰ ਹੀ ਲਿਆ, ਤੁਸੀਂ ਵੀਡੀਓ ਦੇਖ ਲਈ। ਤੇਰਾਂ ਲੱਖ ਰੁਪਈਆ ਡਿਮਾਂਡ ਹੈ ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਤੇਰਾਂ ਲੱਖ ਰੁਪਈਆ ਰੇਟ ਆ। ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਜੇ ਤੁਹਾਨੂੰ ਵਧੀਆ ਲੱਗਿਆ ਜੀ ਘਰ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਹਰ ਰੋਜ਼ ਜੇ ਤੁਸੀਂ ਘਰ ਕੋਠੀ ਮਕਾਨ ਦੀ ਵੀਡੀਓ ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ Subscribe ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਪਾਵਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਇਆ ਕਰੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਿਆ ਕਰੋਗੇ ਜੀ। ਤੇ ਜੇ ਆਪਾਂ ਮਾਲਕ ਦੇ ਮੋਬਾਈਲ ਨੰਬਰ ਦੀ ਗੱਲ ਕਰੀਏ ਜਿਨ੍ਹਾਂ ਦਾ ਘਰ ਹੈ ਇਹ, ਤਾਂ ਉਹਨਾਂ ਦਾ ਮੋਬਾਈਲ ਨੰਬਰ ਹੈ ਜੀ ਸਤਾਸੀ ਦੋ ਸੌ ਅੱਸੀ ਤੇ ਚੁਰਾਨਵੇਂ ਅੱਠ ਸੌ ਉਨੱਤੀ, ਸਤਾਸੀ ਦੋ ਸੌ ਅੱਸੀ ਚੁਰਾਨਵੇਂ ਅੱਠ ਸੌ ਉਨੱਤੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਰਨੀ ਹੋਈ, ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ ਜੀ, ਤਾਂ ਮਾਲਕ ਨਾਲ ਸਿੱਧੀ ਡਾਇਰੈਕਟ ਆਪ ਤੁਸੀਂ ਗੱਲ ਕਰ ਸਕਦੇ ਹੋ। ਜਦੋਂ ਸਾਰੀ ਗੱਲਬਾਤ ਤੁਸੀਂ ਕਰ ਲਈ, ਉਹ ਤੋਂ ਬਾਅਦ ਜਾ ਕੇ ਦੇਖ ਸਕਦੇ ਹੋ ਤੇ ਜਾ ਕੇ ਦੇਖ ਕੇ ਗੱਲਬਾਤ ਕਰਕੇ ਰੇਟ ਬਹਿ ਕੇ ਮੁਕਾ ਕੇ ਜੀ ਉਹ ਤੋਂ ਬਾਅਦ ਖਰੀਦ ਸਕਦੇ ਹੋ ਜੀ। ਬਾਕੀ ਕਮੈਂਟ ਕਰਕੇ ਜਲਦੀ ਜਲਦੀ ਦੱਸੀ ਜਾਇਓ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਇਹ ਜਿਹੜਾ ਘਰ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸੀ ਤੁਹਾਨੂੰ ਕਿਵੇਂ ਦਾ ਲੱਗਿਆ ਸੀ। ਉਮੀਦ ਕਰਦੇ ਹਾਂ ਜੀ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਊਗੀ, ਘਰ ਵੀ ਤੁਹਾਨੂੰ ਪਸੰਦ ਆ ਗਿਆ ਹੋਊਗਾ। ਵਧੀਆ ਲੱਗਿਆ ਤਾਂ ਜ਼ਰੂਰ ਲਾਈਕ ਕਰ ਦਿਓ ਜੀ, ਲਾਈਕ ਕਰੇ ਬਿਨਾ ਨਹੀਂ ਛੱਡਣੀ ਵੀਡੀਓ। ਤੇ ਵੀਡੀਓ ਮੁੱਕੀ ਨਹੀਂ ਹੈਗੀ ਜੀ, ਅੱਗੇ ਆਪਾਂ ਕਮੈਂਟਾਂ ਦੀ ਗੱਲ ਵੀ ਕਰਾਂਗੇ। ਤੁਹਾਨੂੰ ਕਿਹਾ ਸੀਗਾ ਕੱਲ੍ਹ ਵਾਲੀ ਵੀਡੀਓ 'ਚ ਆਪਾਂ ਵੱਧ ਤੋਂ ਵੱਧ ਕਮੈਂਟ ਪੜਾਂਗੇ, ਹੁਣ ਆਪਾਂ ਕਮੈਂਟ ਪੜ੍ਹਨ ਤੇ ਆ ਜੀ। ਤੁਹਾਡੇ ਸਾਰਿਆਂ ਦਾ ਆਪਾਂ ਨਾਮ ਵੀ ਲਵਾਂਗੇ ਵੀਡੀਓ 'ਚ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਜਿਹੜਾ ਹੈਗਾ ਜੀ ਉਹ ਤੁਸੀਂ ਦੇਖ ਲਓ। ਜੇ ਤੁਹਾਡੇ ਕੋਲੇ ਘਰ ਹੈ, ਕੋਠੀ ਜਾਂ ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਉੱਤੇ ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਬਾਰ-ਬਾਰ ਲਿਖਿਆ ਰਹਿੰਦਾ, ਬਾਰ-ਬਾਰ ਚੱਲਦਾ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲੇ ਘਰ ਹੈ ਕਿਸੇ ਵੀ ਏਰੀਆ 'ਚ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਜਲਦੀ ਤੋਂ ਜਲਦੀ ਆਪਾਂ ਐਡ ਤੁਹਾਡੀ ਬਿਲਕੁਲ ਫ੍ਰੀ ਚਲਾ ਦਾਂਗੇ। ਤੇ ਹੁਣ ਆ ਗਿਆ ਜੀ ਕਮੈਂਟਾਂ ਦਾ ਵੇਲਾ। ਪਹਿਲਾ ਕਮੈਂਟ ਜਿਹੜਾ ਹੈਗਾ ਜੀ, ਇਹਨਾਂ ਦਾ ਨਾਮ ਹੈ ਜੀ ਕਨੂ ਕਨਵ। ਇਹਨਾਂ ਨੇ ਨਾਈਸ ਬਲੌਗ ਭਾਜੀ ਕਿਹਾਗਾ, ਵੀਡੀਓ ਬਹੁਤ ਵਧੀਆ ਤੁਹਾਡੀ ਹੁੰਦੀ ਹੈ ਜੀ, ਬਹੁਤ ਬਹੁਤ ਸ਼ੁਕਰੀਆ ਭਾਜੀ। ਅਗਲਾ ਕਮੈਂਟ ਹੈਗਾ ਜੀ ਸੋਨੀ ਰੰਧਾਵਾ, ਇਹਨਾਂ ਨੇ ਲੋਕੇਸ਼ਨ ਬਾਰੇ ਪੁੱਛਿਆ ਸੀ। ਜਿਹੜੀ ਤੁਸੀਂ ਕੋਠੀ ਦੇਖੀ ਹੈ, ਜਿਹੜੀ ਵੀਡੀਓ ਦੇਖੀ ਸੀ, ਆ ਜਿਹੜੀ ਵੀਡੀਓ ਤੁਸੀਂ ਦੇਖੀ, ਇਹਦੇ ਵਿੱਚ ਮਾਲਕ ਦਾ ਮੋਬਾਈਲ ਨੰਬਰ ਵੀ ਹੈਗਾ ਜੀ ਤੇ ਕਿੱਥੇ ਘਰ ਹੈ ਜੀ, ਸਾਰਾ ਕੁਝ ਦੱਸਿਆ ਹੋਇਆ। ਇੱਕ ਵਾਰੀ ਤੁਸੀਂ ਵੀਡੀਓ ਚੈੱਕ ਕਰੋ ਜੀ ਕੰਪਲੀਟ, ਟਪਾ ਟਪਾ ਕੇ ਵੀਡੀਓ ਨਾ ਦੇਖਿਆ ਕਰੋ ਜੀ। ਜਦੋਂ ਟਪਾ ਟਪਾ ਕੇ ਦੇਖਦੇ ਹੋ ਉਦੋਂ ਸਾਰੇ ਇਹ ਗੜਬੜ ਹੁੰਦੀ ਹੈ ਜੀ, ਕਿਉਂਕਿ ਕਈ ਵਾਰੀ ਅੱਗੇ ਪਿੱਛੇ ਵੀਡੀਓ ਕਰਦੇ ਹੋ, ਕਈ ਵਾਰੀ ਤਾਂ ਜਾਣਕਾਰੀ ਅੱਗੇ ਪਿੱਛੇ ਹੋ ਜਾਂਦੀ ਹੈ, ਕਈ ਵਾਰੀ ਮਾਲਕ ਦਾ ਨੰਬਰ ਅੱਗੇ ਪਿੱਛੇ ਹੋ ਜਾਂਦਾ, ਕਈ ਵਾਰੀ ਰੇਟ, ਇੱਦਾਂ ਚੱਲਦਾ ਰਹਿੰਦਾ। ਵੀਡੀਓ ਵਧੀਆ ਤਰੀਕੇ ਨਾਲ ਦੇਖੋਗੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ ਜੀ। ਤੇ ਆਪਾਂ ਹਰ ਰੋਜ਼ ਜਿਹੜੀ ਵੀਡੀਓ ਪਾਉਂਦੇ ਹਾਂ ਜੀ, ਹਰ ਇੱਕ ਘਰ ਦੀ ਕੋਠੀ ਦੀ ਵੀਡੀਓ ਪਾਉਂਦੇ ਹਾਂ, ਮਾਲਕ ਦਾ ਮੋਬਾਈਲ ਨੰਬਰ ਤੇ ਸਾਰੇ ਦੀ ਸਾਰੀ ਜਾਣਕਾਰੀ ਜਿੰਨੀ ਵੀ ਹੁੰਦੀ ਆ ਵੀਡੀਓ 'ਚ ਮਿਲਦੀ ਹੈ ਜੀ। ਸੰਜੂ ਘੈਂਟ ਸਾਹਿਬ ਇਹਨਾਂ ਦਾ ਨਾਮ ਹੈ ਜੀ। ਇਹਨਾਂ ਨੇ ਨਾਈਸ ਵੀਡੀਓ ਵੀਰੇ ਕਿਹਾ ਹੈਗਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੁਸੀਂ ਹਰ ਰੋਜ਼ ਕਮੈਂਟ ਕਰਦੇ ਹੋ ਜੀ, ਹਰ ਵੀਡੀਓ ਤੇ ਕਰਦੇ ਹੋ, ਮੈਂ ਨੋਟਿਸ ਕੀਤਾ ਹੋਇਆ ਸੀ ਤੇ ਤੁਸੀਂ ਹਰ ਰੋਜ਼ ਵੀਡੀਓ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿੰਨੇ ਤੁਸੀਂ ਹਰ ਰੋਜ਼ ਵੀਡੀਓ ਦੇਖਦੇ ਹੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਗਲਾ ਕਮੈਂਟ ਹੈਗਾ ਜੀ ਜਸਬੀਰ ਸਿੰਘ, ਇਹਨਾਂ ਨੇ ਬਟਾਲੇ ਏਰੀਆ ਚੋਂ ਡਿਮਾਂਡ ਕੀਤੀ ਹੈ ਤੇ ਇਹਨਾਂ ਨੇ ਵਧੀਆ ਰੇਟ 'ਚ ਵਧੀਆ ਘਰ ਮੰਗਿਆ ਗਾ। ਜਲਦੀ ਆਪਾਂ ਦੇਖਦੇ ਹਾਂ ਜੀ, ਜਦੋਂ ਵੀ ਆਪਣੇ ਕੋਲੇ ਵਧੀਆ ਰੇਟ 'ਚ ਵਧੀਆ ਘਰ ਆਪਣੇ ਕੋਲੇ ਪਹੁੰਚਦਾ। ਇਹਨਾਂ ਨੇ ਡਿਮਾਂਡ ਦੋ ਤੋਂ ਢਾਈ ਲੱਖ ਦੀ ਕਹੀ ਹੈ ਜੀ। ਕੋਈ ਗੱਲ ਨਹੀਂ ਜੀ, ਦੇਖਦੇ ਹਾਂ, ਆਪਣੇ ਕੋਲੇ ਕਈ ਵਾਰੀ ਆ ਜਾਂਦੇ ਆ ਇੰਨੇ ਰੇਟ 'ਚ ਵੀ, ਜਲਦੀ ਆਪਾਂ ਦੇਖਦੇ ਹਾਂ ਜੀ। ਗੁਰਮੇਲ ਸਿੰਘ ਇਹਨਾਂ ਦਾ ਨਾਮ ਹੈ ਜੀ। ਅਗਲਾ ਕਮੈਂਟ ਹੈ, ਇਹਨਾਂ ਨੇ ਵੀਰ ਜੀ ਕੋਈ ਪਾਤੜਾਂ ਦੇ ਲਵੇ ਕੋਈ ਹੋਵੇ ਚਾਰ ਤੋਂ ਪੰਜ ਦਾ ਤਾਂ ਜ਼ਰੂਰ ਦੱਸਿਓ। ਕੋਈ ਗੱਲ ਨਹੀਂ ਜੀ, ਕੋਈ ਟੈਨਸ਼ਨ ਨਾ ਲਓ ਤੁਸੀਂ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ। ਬਾਕੀ ਪਾਤੜਾਂ ਏਰੀਆ 'ਚ ਬਹੁਤ ਜ਼ਿਆਦਾ ਪਾਏ ਹੋਏ ਨੇ, ਇੱਕ ਵਾਰੀ ਚੈੱਕ ਕਰ ਲਓ ਜੀ। ਅਗਲਾ ਕਮੈਂਟ ਹੈਗਾ ਜੀ ਅਰੁਣ ਕੁਮਾਰ, ਇਹਨਾਂ ਨੇ ਕਿਹਾ thanks for you bro, your voice very sweet. ਐਂ ਤਾਂ ਮੈਨੂੰ ਪਤਾ ਨਹੀਂ ਸੀ ਆਵਾਜ਼ ਵਧੀਆ ਕਿ ਨਹੀਂ, ਤੁਹਾਨੂੰ ਚੰਗੀ ਲੱਗੀ ਹੈ, ਬਹੁਤ ਬਹੁਤ ਸ਼ੁਕਰੀਆ ਭਾਜੀ, ਤੁਸੀਂ ਵਧੀਆ ਕਮੈਂਟ ਕੀਤਾ, ਵਧੀਆ ਕਿਹਾ ਸੀ, ਵਧੀਆ ਲੱਗਿਆ ਤੇ ਬਹੁਤ ਬਹੁਤ ਧੰਨਵਾਦ ਜੀ। ਅਗਲਾ ਕਮੈਂਟ ਹੈਗਾ ਜੀ ਸੁਮੀਤ ਕੌਰ, ਮੇਰੀ ਭੈਣ ਨੇ, ਤੇ ਇਹਨਾਂ ਨੇ ਨਾਈਸ ਵੀਡੀਓ ਕਿਹਾ ਸੀ ਤੇ ਤੁਹਾਡਾ ਕਮੈਂਟ ਮੈਂ ਹਰ ਰੋਜ਼ ਦੇਖਦਾ ਹੁੰਦਾ ਸੀ, ਤੁਹਾਡਾ ਕਮੈਂਟ ਹਰ ਰੋਜ਼ ਵੀਡੀਓ 'ਚ ਪੜ੍ਹੀਦਾ ਵੀ ਹੈ, ਤੁਸੀਂ ਬਹੁਤ ਵਧੀਆ ਕਮੈਂਟ ਕਰਦੇ ਹੋ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿੰਨੇ ਤੁਸੀਂ ਕਮੈਂਟ ਕਰਦੇ ਹੋ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਸੋਹਣੇ ਕਮੈਂਟ ਕਰਦੇ ਹੋ ਜੀ ਤੇ ਇੰਨਾ ਪਿਆਰ ਦਿੰਦੇ ਹੋ ਚੈਨਲ ਨੂੰ, ਵੀਡੀਓ ਨੂੰ, ਤੁਹਾਡੇ ਸਦਕੇ ਆ ਜੀ, ਤੁਸੀਂ ਇੰਨਾ ਪਿਆਰ ਦਿੰਦੇ ਹੋ ਤਾਂ ਹੀ ਆਪਾਂ ਬੈਠੇ ਹਾਂ ਜੀ ਤੇ ਤੁਹਾਡੀ ਸੇਵਾ ਕਰੀ ਜਾਂਦੇ ਹਾਂ ਜੀ। ਤੇ ਹੋਰ ਵੀ ਅੱਗੇ ਆਪਣੇ ਚੈਨਲ ਨੂੰ ਲੈ ਕੇ ਜਾਓ ਜੀ, ਅੱਗੇ ਸ਼ੇਅਰ ਕਰਦੇ ਰਿਹਾ ਕਰੋ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, Subscribe ਨਹੀਂ ਕੀਤਾ, ਇੱਕ ਵਾਰੀ ਚੈੱਕ ਕਰ ਲਓ ਜੀ, Subscribe ਕਰੇ ਬਿਨਾ ਨਾ ਜਾਇਓ ਜੀ। ਤੇ ਬਾਕੀ ਦੇ ਜਿੰਨੇ ਕਮੈਂਟ ਰਹਿ ਗਏ ਜੀ, ਆਪਾਂ ਕੱਲ੍ਹ ਵਾਲੀ ਵੀਡੀਓ 'ਚ ਪੜਾਂਗੇ। ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਕਮੈਂਟ ਕਰਕੇ ਦੱਸ ਦਿਓ ਜੀ। ਜੇ ਤੁਸੀਂ ਕਿਸੇ ਹੋਰ ਘਰ ਦੀ ਜਾਂ ਹੋਰ ਕੋਠੀ ਦੀ ਵੀਡੀਓ ਦੇਖਣੀ ਹੈ ਜੀ, ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਕਿਸੇ ਵੀ ਵੀਡੀਓ ਤੇ ਕਲਿੱਕ ਕਰੋ ਜੀ, ਵੀਡੀਓ ਚੱਲ ਜੂਗੀ। ਜੇ ਤੁਸੀਂ ਆਪਣੇ ਚੈਨਲ ਤੇ ਸਿੱਧਾ ਜਾਣਾ ਸੀ ਤੇ ਉੱਥੋਂ ਕੋਈ ਹੋਰ ਵੀਡੀਓ ਤੁਸੀਂ ਦੇਖਣੀ ਹੈ ਤਾਂ ਇੱਕ ਪਾਸੇ ਚੈੱਕ ਕਰੋ ਜੀ, ਆਪਣੇ ਚੈਨਲ ਦੀ ਫੋਟੋ ਲੱਗੀ ਹੋਈ ਹੈ, ਉਹਨੂੰ ਦੱਬ ਦਿਓ, ਚੈਨਲ ਤੇ ਪਹੁੰਚ ਜਾਓਗੇ। ਆਪਦੇ ਹਿਸਾਬ ਨਾਲ ਤੁਸੀਂ ਵੀਡੀਓ ਉੱਥੋਂ ਸਿਲੈਕਟ ਕਰਕੇ ਦੇਖ ਸਕਦੇ ਹੋ ਜੀ।